ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਨਵਾਂ ਟ੍ਰੈਂਡ ਲੈਂਡਮਾਰਕ ਇਮੀਗ੍ਰੇਸ਼ਨ ਦੇ ਸੈਮੀਨਾਰਾਂ 'ਚ ਦੇਖਣ ਨੂੰ ਮਿਲਿਆ। ਜਰਮਨੀ ਲਈ ਸਟੂਡੈਂਟ ਬਹੁਤ ਜ਼ਿਆਦਾ ਪੰਜਾਬ ਦੇ ਇੰਟਰਸਟਿਡ ਨੇ। ਅਚਾਨਕ ਜਰਮਨੀ ਲਈ ਇੰਨਾ ਜ਼ਿਆਦਾ ਰੁਝਾਨ ਕਿਉਂ ਵਧਿਆ, ਇਹਦਾ ਕਾਰਨ ਜ਼ਰੂਰ ਸਮਝਣ ਦੀ ਕੋਸ਼ਿਸ਼ ਕਰਾਂਗੇ। ਜਿਹੜੇ ਜਸਮੀਤ ਜੀ ਦੇ ਓਪੀਨੀਅਨ ਨੇ ਕਿ ਯੂਕੇ ਨਾਲੋਂ ਵੀ ਜ਼ਿਆਦਾ ਜਰਮਨੀ ਵੱਲ ਪੰਜਾਬ ਦੇ ਸਟੂਡੈਂਟ ਇਸ ਵਕਤ ਹੋਏ ਨੇ, ਪਰ ਕਿਉਂ, ਉਹਦੇ ਪਿੱਛੇ ਕਾਰਨ ਕੀ ਹੈ? ਵੱਖ-ਵੱਖ ਪਹਿਲੂਆਂ ਤੇ ਜਰਮਨੀ ਦੇ ਗੱਲ ਕਰਾਂਗੇ। ਫ੍ਰੀ ਐਜੂਕੇਸ਼ਨ ਕਿਵੇਂ ਮਿਲ ਸਕਦੀ ਹੈ, ਕਿੰਨੀ ਕੁ ਫੀਸ ਹੈ, ਕਿਵੇਂ ਕੋਰਸ ਸਿਲੈਕਸ਼ਨ ਜਰਮਨੀ 'ਚ ਕੀਤੀ ਜਾਵੇ, ਇਹ ਸਾਰੀਆਂ ਗੱਲਾਂ ਨੂੰ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਅੱਜ ਅਸੀਂ ਡਿਸਕਸ ਕਰਾਂਗੇ। ਜਸਮੀਤ ਜੀ, ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਜਸਮੀਤ ਜੀ, ਪਹਿਲਾਂ ਤਾਂ ਇਹ ਦੱਸੋ, ਜਰਮਨੀ ਲਈ ਅਚਾਨਕ ਇੰਨਾ ਜ਼ਿਆਦਾ ਟ੍ਰੈਂਡ ਕਿਉਂ ਹੈ ਬੱਚਿਆਂ ਦਾ?
ਸੋ ਆਈਲ ਟੈਲ you ਕਿ ਜ- ਪਹਿਲੀ ਗੱਲ ਤਾਂ ਜਰਮਨੀ 'ਚ ਅਹ, ਕੀ ਕਹਿੰਦੇ ਜਿਹੜੀ ਅਫੋਰਡੇਬਲ ਐਜੂਕੇਸ਼ਨ। ਸੋ ਸਾਡੇ ਕੋਲ ਇਦਾਂ ਦੀਆਂ Universities ਨੇ ਜਰਮਨੀ 'ਚ ਜਿਹੜੀ ਪੰਜਾਹ ਪਰਸੈਂਟ ਫੀਸ ਤੇ ਸਕਾਲਰਸ਼ਿਪ ਦੇ ਰਹੀਆਂ। ਜੇ ਤੁਹਾਡੇ ਨੱਬੇ ਪਰਸੈਂਟ ਤੋਂ ਉੱਤੇ ਨੰਬਰ ਹੈਗੇ ਆ ਤਾਂ ਪੰਜਾਹ ਪਰਸੈਂਟ ਸਕਾਲਰਸ਼ਿਪ।
ਜੀ
ਉੱਨੀ ਹਜ਼ਾਰ ਯੂਰੋ 'ਚ ਤੁਸੀਂ ਤਿੰਨ ਸਾਲ ਦੀ ਬੈਚਲਰ ਡਿਗਰੀ ਕਰ ਸਕਦੇ ਹੋ, ਉੱਨੀ ਹਜ਼ਾਰ ਯੂਰੋ 'ਚ। ਸੋ ਜੇ ਤੁਹਾਡੇ ਨੱਬੇ ਪਰਸੈਂਟ ਤੋਂ ਉੱਤੇ ਨੰਬਰ ਹੈ ਤਾਂ ਉੱਨੀ ਹਜ਼ਾਰ ਯੂਰੋ, ਕਿਤੇ ਇੱਕ ਸਾਲ ਦੀ ਫੀਸ ਭਰ ਰਹੇ ਹਾਂ ਆਪਾਂ ਯੂਕੇ 'ਚ।
ਜੀ।
ਸੋ ਉਹਨੂੰ ਕੰਪੇਅਰ ਕਰਦੇ ਹਾਂ ਤਾਂ ਜਰਮਨੀ ਬਹੁਤ ਪਪੂਲਰ ਹੈ।
ਉੱਨੀ ਹਜ਼ਾਰ ਯੂਰੋ ਕਿੰਨਾ ਕੁ ਬਣ ਗਿਆ ਆਪਣੇ Indian ਕਰੰਸੀ?
ਸਤਾਰਾਂ ਅਠਾਰਾਂ ਲੱਖ।
ਸਤਾਰਾਂ ਤਿੰਨ ਸਾਲ।
ਤਿੰਨ ਸਾਲ ਦੀ ਫੀਸ। ਤਿੰਨ ਸਾਲ ਦੀ ਫੀਸ ਉੱਨੀ ਹਜ਼ਾਰ ਯੂਰੋ 'ਚ। ਸੋ ਬਹੁਤ ਹੀ ਅਫੋਰਡੇਬਲ ਹੈ ਕਿ ਸਿੰਗਾਪੁਰ ਵੀ
ਮਤਲਬ ਛੇ ਲੱਖ ਰੁਪਏ ਸਾਲ ਆ ਗਿਆ।
ਹਾਂ, ਸੋ ਜੇ ਆਪਾਂ ਸਿੰਗਾਪੁਰ ਵੀ ਕਰਨ ਜਾਈਏ ਨਾ ਚੰਗੀ University 'ਚ, ਤਾਂ ਉੱਥੇ ਵੀ ਇੰਨੀ ਫੀਸ ਨਹੀਂ ਹੈਗੀ। ਦੁਬਈ 'ਚ ਵੀ ਪੰਦਰਾਂ ਲੱਖ ਤੱਕ ਫੀਸ ਹੈਗੀ ਹੈ University 'ਚ। ਸੋ ਇਹ ਜਰਮਨੀ 'ਚ ਉੱਨੀ ਹਜ਼ਾਰ ਯੂਰੋ 'ਚ ਆਪਾਂ ਬੈਚਲਰ ਡਿਗਰੀ ਕਰ ਸਕਦੇ ਹਾਂ, ਖਾਸ ਕਰਕੇ ਨੱਬੇ ਪਰਸੈਂਟ ਵਾਲਾ ਬੱਚਾ। ਸੋ ਸਟੂਡੈਂਟਸ, ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹਾਂਗਾ ਕਿ it is very very attractive right now. Germany is on the boom. ਮੈਂ ਪਹਿਲੀ ਗੱਲ ਤਾਂ ਅਫੋਰਡੇਬਿਲਟੀ, ਦੂਜੀ ਚੀਜ਼ ਹੈ ਲੋਕੇਸ਼ਨ। ਇੱਕ ਦੇਖੋ, ਅੱਜ ਦੀ ਡੇਟ 'ਚ ਨਾ ਬੱਚਾ ਜਿਹੜਾ ਥੋੜਾ ਜਿਹਾ ਦੁਬਈ ਜਾ ਰਿਹਾ, ਸਿੰਗਾਪੁਰ ਜਾ ਰਿਹਾ, ਸਾਈਪਰਸ ਵੀ ਜਾ ਰਿਹਾ, ਮੈਂ ਕਹਾਂਗਾ ਯੂਰਪ ਬਹੁਤ ਅਟਰੈਕਟਡ ਹੈ ਔਰ ਜਰਮਨੀ ਇਦਾਂ ਦਾ ਕੰਟਰੀ ਜਿਹੜਾ ਸਟਰੋਂਗੈਸਟ ਇਕਨੋਮੀ ਹੈ। ਇਸ ਲਈ ਕਿ ਦੇਖੋ, ਇੱਕ ਤਾਂ ਟਰੈਵਲ ਡਿਸਟੈਂਸ ਸੱਤ ਅੱਠ ਘੰਟੇ ਦੀ ਫਲਾਈਟ ਹੈ ਤੇ ਘਰ ਆਣਾ ਜਾਣਾ ਬਹੁਤ ਹੀ ਸੌਖਾ ਹੈ। ਦੂਸਰੀ ਚੀਜ਼ ਹੈ ਛੱਬੀ ਕੰਟਰੀਆਂ ਦਾ ਐਕਸੈਸ ਹੈ। ਜੇ ਆਪਾਂ ਜਰਮਨੀ ਪੜ੍ਹਦੇ ਆ ਨਾ, ਤਾਂ ਸਾਨੂੰ ਛੱਬੀ ਕੰਟਰੀਆਂ 'ਚ ਨੌਕਰੀ ਮਿਲ ਸਕਦੀ ਹੈ ਆਫਟਰ ਗ੍ਰੈਜੂਏਸ਼ਨ। ਤੀਜੀ ਚੀਜ਼ ਇਹ ਹੈ ਕਿ ਯੂਰਪ ਦਾ ਬਹੁਤ ਜ਼ਿਆਦਾ ਬੂਮ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਯੂਰਪ ਇੱਕ ਡੈਸਟੀਨੇਸ਼ਨ ਇਦਾਂ ਦੀ ਬਣ ਰਹੀ ਹੈ ਕਿ ਜਿੱਥੇ ਬੱਚੇ ਦੀ ਅੱਜ ਦੀ ਡੇਟ 'ਚ ਪ੍ਰੈਫਰੈਂਸ ਕੀਤੀ ਜਾ ਰਹੀ ਹੈ। ਸੋ ਸਟੂਡੈਂਟਸ, ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਜਰਮਨੀ ਕਾਫੀ ਜ਼ਿਆਦਾ ਅਟਰੈਕਟਿਵ ਲੋਕੇਸ਼ਨ ਹੈ ਔਰ ਤੁਸੀਂ ਇੱਥੇ ਜਾ ਕੇ ਵੀ ਅੱਛਾ ਆਪਣਾ ਜਿਹਨੂੰ ਕਹਿੰਦੇ ਸੈਟਲ ਹੋ ਸਕਦੇ ਹੋ, but language language will play a major role. ਜੇ ਤੁਸੀਂ ਇੱਕ ਅੱਛੀ Job ਚਾਹੁੰਦੇ ਹੋ, ਤੁਸੀਂ PR ਚਾਹੁੰਦੇ ਹੋ, ਤਾਂ ਲੈਂਗੁਏਜ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜਰਮਨ ਲੈਂਗੁਏਜ ਸਿੱਖਣੀ ਪਏਗੀ ਤੁਹਾਨੂੰ, ਉੱਥੇ ਜਾ ਕੇ ਸਿੱਖ ਸਕਦੇ ਹੋ।
ਔਰ ਕੀ ਕਹਿੰਦੇ ਆ, ਕੁਝ Public Universities 'ਚ ਜੇ ਤੁਸੀਂ ਪੜ੍ਹਦੇ ਹੋ ਤਾਂ ਹੰਡਰਡ ਪਰਸੈਂਟ ਫੀਸ ਵੀ ਵੇਵ ਆਫ ਹੋ ਸਕਦੀ ਹੈ। ਸੋ ਮੈਨੂੰ ਲੱਗਦਾ ਕਿਤੇ ਨਾ ਕਿਤੇ ਇਹ ਚੀਜ਼ ਬਹੁਤ ਜ਼ਿਆਦਾ ਅਟਰੈਕਟ ਕਰ ਰਹੀ ਹੈ ਸਟੂਡੈਂਟਸ ਨੂੰ। ਅਫੋਰਡੇਬਿਲਟੀ ਦਾ ਹਰ ਹਮੇਸ਼ਾ ਹੀ ਪੰਜਾਬ ਦੇ ਬੱਚੇ ਦਾ ਪ੍ਰਾਈਸ ਪੁਆਇੰਟ ਤੇ ਬਹੁਤ ਜ਼ਿਆਦਾ ਹੁੰਦਾ, ਸਕਾਲਰਸ਼ਿਪਸ ਤੇ ਬਹੁਤ ਜ਼ਿਆਦਾ ਜ਼ੋਰ ਹੁੰਦਾ ਹੈ। ਸੋ ਪ੍ਰਾਈਸ ਪੁਆਇੰਟ ਨੂੰ ਦੇਖਦਿਆਂ ਹੋਇਆਂ, ਸਕਾਲਰਸ਼ਿਪਸ ਨੂੰ ਦੇਖਦਿਆਂ ਹੋਇਆਂ ਜਰਮਨੀ ਕਾਫੀ ਪਪੂਲਰ ਹੋ ਰਿਹਾ। ਔਰ ਸਾਡੇ ਸੈਮੀਨਾਰ 'ਚ ਮੈਂ ਕਹਾਂਗਾ ਕਿ ਸਾਡੇ ਛੇ ਜਰਮਨ Universities ਪਾਰਟਿਸਿਪੇਟ ਕੀਤਾ ਸੀ ਔਰ ਬਹੁਤ ਵਧੀਆ ਰਿਸਪਾਂਸ ਰਿਹਾ। ਜਰਮਨੀ ਤੋਂ ਬਹੁਤ ਸਾਰੇ ਬੱਚਿਆਂ ਨੇ ਕੁਐਰੀਜ਼ ਕੀਤੀਆਂ ਔਰ ਬਹੁਤ ਅੱਛਾ ਸਟੂਡੈਂਟਸ ਨੇ ਉਹ ਚੀਜ਼ਾਂ ਨੂੰ ਲਿਆ, ਕਿਉਂਕਿ Colleges ਦੇ ਰਿਪਰੈਜ਼ੈਂਟੇਟਿਵਸ ਨੇ ਖੁਦ German on site, on ground realities discuss ਕੀਤੀਆਂ।
ਤੇ ਵੀਜ਼ਾ ਜਰਮਨੀ ਨੇ ਕਿੰਨਾ ਕੁ ਦੇਣਾ ਹੈ? ਓਵਰਆਲ ਕਿੰਨੇ ਕੁ ਬੱਚੇ ਸਾਡੇ ਜਰਮਨੀ ਹਰ ਸਾਲ ਪੜ੍ਹਨ ਲਈ ਜਾ ਸਕਦੇ ਆ?
ਸੋ ਦੇਖੋ, ਚਾਰ ਲੱਖ ਬੱਚੇ ਨੂੰ ਵੀਜ਼ਾ ਦਿੱਤਾ ਲਾਸਟ ਈਅਰ ਜਰਮਨੀ ਨੇ ਓਵਰਆਲ, ਔਰ ਉਹ ਚੋਂ ਅੱਸੀ ਹਜ਼ਾਰ ਦੇ ਕਰੀਬ ਬੱਚੇ ਇੰਡੀਆ ਤੋਂ ਗਏ ਨੇ।
ਜੀ।
ਸੋ ਮਿਡਲ ਈਸਟ ਬਹੁਤ ਜ਼ਿਆਦਾ ਗਰੋ ਕਰ ਰਿਹਾ, ਸੋ ਚਾਰ ਲੱਖ ਵੀਜ਼ਾ ਦੇ ਰਿਹਾ ਜਰਮਨੀ, ਬਹੁਤ ਵੱਡੀ ਮਾਰਕੀਟ ਬਣ ਰਿਹਾ ਸਟੂਡੈਂਟ ਵੀਜ਼ਾ ਦੀ। ਸੋ ਔਰ ਮੈਨੂੰ ਲੱਗਦਾ ਦੋ ਹਜ਼ਾਰ ਤੀਹ ਤੱਕ ਜਰਮਨੀ ਇਹ ਨੰਬਰ ਗਰੋ ਕਰਨਾ ਚਾਹੁੰਦਾ ਹੈ, ਕਿਉਂਕਿ ਮੈਂ Public University ਨੂੰ ਮਿਲਿਆ ਹੁਣੇ ਰੀਸੈਂਟਲੀ, ਬਹੁਤ ਵੱਡਾ ਐਜੂਕੇਸ਼ਨ ਫੇਅਰ ਹੋਇਆ and they were quite positive about you know German Germany universities to take Indian students. So students, public university 'ਚ ਅਪਲਾਈ ਕਰਨਾ ਹੈ, Private 'ਚ ਅਪਲਾਈ ਕਰਨਾ ਹੈ, ਲੈਂਡਮਾਰਕ ਇਮੀਗ੍ਰੇਸ਼ਨ ਤੁਹਾਨੂੰ ਗਾਈਡ ਕਰ ਸਕਦਾ ਹੈ, ਤੁਹਾਡਾ ਜ਼ਰੀਆ ਬਣ ਸਕਦਾ ਹੈ ਇੱਕ, ਮੈਂ ਕਹਾਂਗਾ ਫਿਰ ਦੁਬਾਰਾ, ਪ੍ਰੋਮਿਸਿੰਗ ਫਿਊਚਰ ਦੇ ਲਈ।
ਜੀ।
ਸੋ ਪ੍ਰੋਮਿਸਿੰਗ ਫਿਊਚਰ ਲਈ ਤੁਸੀਂ ਜ਼ਰੂਰ ਲੈਂਡਮਾਰਕ ਇਮੀਗ੍ਰੇਸ਼ਨ ਵਿਜ਼ਿਟ ਕਰੋ। ਕੋਈ Processing ਫੀਸ ਨਹੀਂ ਹੈਗੀ। ਜਰਮਨੀ ਸਟੂਡੈਂਟ ਵੀਜ਼ਾ ਦੇ ਨਾਂ ਤੇ ਲੱਖਾਂ ਰੁਪਈਆ ਸਟੂਡੈਂਟ ਤੋਂ ਲਿਆ ਜਾ ਰਿਹਾ ਅੱਜ ਦੀ ਡੇਟ 'ਚ ਮਾਰਕੀਟ 'ਚ, ਪਰ ਲੈਂਡਮਾਰਕ ਇਮੀਗ੍ਰੇਸ਼ਨ ਕੋਈ Processing ਫੀਸ ਕਿਸੇ ਵੀ ਕੰਟਰੀ ਦੀ ਨਹੀਂ ਲੈ ਰਿਹਾ। ਉਹਦਾ ਫਾਇਦਾ ਚੱਕੋ ਔਰ ਪੰਜ ਸੌ ਕੈਨੇਡੀਅਨ ਡਾਲਰ ਟੂ ਪੰਜ ਹਜ਼ਾਰ ਕੈਨੇਡੀਅਨ ਡਾਲਰ ਤੱਕ ਦੀ Offer ਲੈਂਡਮਾਰਕ ਇਮੀਗ੍ਰੇਸ਼ਨ ਨਾਲ ਤੁਸੀਂ ਪਾ ਸਕਦੇ ਹੋ।
ਜੀ ਜੀ, ਚਲੋ, thank you so much. So ਬੜੀ ਮਹੱਤਵਪੂਰਨ ਜਾਣਕਾਰੀ ਜਸਮੀਤ ਜੀ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਸਕਰੀਨ ਤੇ ਨੰਬਰ ਹੈ ਨੱਬੇ ਚਾਰ ਇੱਕ ਤਿੰਨ ਨੱਬੇ ਚਾਰ ਇੱਕ ਦੋ। ਸੋ ਤੁਸੀਂ ਜਰੂਰ ਲੈਂਡਮਾਰਕ ਇਮੀਗ੍ਰੇਸ਼ਨ ਵਿਜ਼ਿਟ ਕਰੋ ਔਰ ਜਰਮਨੀ ਲਈ ਜਸਮੀਤ ਜੀ ਦੇ ਨਾਲ ਗੱਲ ਕੀਤੇ ਬਿਨਾਂ ਫਾਈਲ ਨਾ ਲਾਓ, ਇਹ ਮੇਰੀ ਤੁਹਾਨੂੰ ਸਲਾਹ ਹੈ। Thank you so much.
Thank you sir.